ਇੱਕ ਜ਼ਿਮੀਂਦਾਰ ਜਦੋਂ ਆਪਣੇ ਖੇਤ ਦੇ ਵਿੱਚ ਟਰੈਕਟਰ ਚਲਾਉਂਦਾ ਸੀ ਤਾਂ ਉਹ ਰੋਜ਼ ਅਚਾਨਕ ਇੱਕ ਜਗ੍ਹਾ ਤੇ ਰੁਕ ਜਾਂਦਾ ਸੀਗਾ। ਜ਼ਿਮੀਂਦਾਰ ਨੇ ਸੋਚਿਆ ਵੀ ਮੇਰਾ ਜਿਹੜਾ ਟਰੈਕਟਰ ਹੈ ਉਹ ਖਰਾਬ ਹੋਊਗਾ, ਉਸਨੇ ਨਵਾਂ ਟਰੈਕਟਰ ਲਿਆ ਤਾਂ ਉਹਦੇ ਨਾਲ ਜਿਹੜੀ ਜ਼ਮੀਨ ਵਾਹਣੀ ਸ਼ੁਰੂ ਕੀਤੀ, ਪਰ ਉਸੇ ਤਰੀਕੇ ਨਾਲ ਟਰੈਕਟਰ ਫੇਰ ਉਸੇ ਜਗ੍ਹਾ ਤੇ ਰੁਕ ਗਿਆ। ਤਾਂ ਉਸ ਜ਼ਿਮੀਂਦਾਰ ਨੇ ਬਾਹਰੋਂ ਕਿਤੋਂ ਜਾ ਕੇ ਪੁੱਛਿਆ ਵੀ ਮੇਰੇ ਖੇਤ ਦੇ ਵਿੱਚ ਇਦਾਂ ਕਿਉਂ ਹੁੰਦਾ ਹੈਗਾ, ਸਿਆਣਿਆਂ ਲਵੋ ਜਿਹੜੀ ਪੁੱਛ ਕਢਾਈ ਸਮਝ ਲਓ ਹੈ ਨਾ ਵੀ, ਤਾਂ ਉਸਨੇ ਕਿਹਾ ਵੀ ਉੱਥੇ ਜਿਹੜੀ ਰਗਾ- ਜਗ੍ਹਾ ਹੈ ਉਹ ਬਾਬੇ ਰਵਿਦਾਸ ਦੀ ਆ। ਤਾਂ ਦੋਸਤੋ ਉਸ ਜ਼ਿਮੀਂਦਾਰ ਨੇ ਜਿਹੜੀ ਅੱਧਾ ਕਿੱਲਾ ਜਗ੍ਹਾ ਛੱਡਤੀ। ਇਹਨਾਂ ਨੇ ਆਪਣੀ ਅੱਧਾ ਕਿੱਲਾ ਜਗ੍ਹਾ ਕੌਣ ਛੱਡਦਾ ਹੁੰਦਾ? ਆ ਜਿਹੜੀ ਤੁਸੀਂ ਜਗ੍ਹਾ ਵੇਖ ਰਹੇ ਹੋ, ਆ ਦੇਖੋ ਇੱਥੇ ਟਰੈਕਟਰ ਹੁਣ ਵੀ ਜਿਹੜਾ ਆਪਾਂ ਕਹਿ ਦਈਏ ਹੈ ਨਾ ਵੀ ਅੱਧੀ ਅ, ਜਿਹੜੀ ਬਾਹੀ ਇਦਾਂ ਹੀ ਜਿਹੜੀ ਛੱਡ ਰੱਖੀ ਹੈਗੀ। ਉਸ ਤੋਂ ਬਾਅਦ ਬੰਦੇ ਨੇ ਜਿਹੜੀ ਜਗ੍ਹਾ ਸੀ ਉਹ ਸਾਰੀ ਦੀ ਸਾਰੀ ਦਾਨ ਕਰ ਦਿੱਤੀ। ਦੋਸਤੋ ਬਹੁਤ ਲੋਕ ਇਹਨਾਂ ਗੱਲਾਂ ਤੇ ਜਿਹੜੇ ਯਕੀਨ ਨਹੀਂ ਕਰਦੇ ਹੈ ਨਾ, ਪਰ ਆਪਾਂ ਇਸ ਬਜ਼ੁਰਗ ਤੋਂ ਸੁਣਾਂਗੇ ਜੋ ਇੱਥੇ ਰਹਿੰਦਾ ਹੈਗਾ, ਨਹੀਂ ਆਪਣੀ ਅੱਧਾ ਕਿੱਲਾ ਜ਼ਮੀਨ ਹੈ ਜਿਹੜੀ ਉਹ ਕੌਣ ਛੱਡਦਾ ਹੁੰਦਾ। ਉਸ ਤੋਂ ਬਾਅਦ ਇੱਥੇ ਬਾਬੇ ਰਵਿਦਾਸ ਦਾ ਜਿਹੜਾ ਸਥਾਨ ਬਣਾਇਆ ਗਿਆ, ਦੱਸਣ ਸਾਰ ਵੀ ਪਹਿਲਾਂ ਕਹਿੰਦੇ ਇੱਥੇ ਗੰਗਾ ਵੀ ਚੱਲਦੀ ਹੁੰਦੀ ਸੀ, ਜੋ ਇਹ ਬਜ਼ੁਰਗਾਂ ਨੇ ਆਪਾਂ ਨੂੰ ਦੱਸਿਆ ਉਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਨਹੀਂ ਬੜੇ ਲੋਕ ਐਦਾਂ ਵੀ ਕਹਿਣਗੇ ਵੀ ਤੂੰ ਭਕਾਈ ਮਾਰੀ ਆ ਨਾ। ਦੋਸਤੋ ਕੋਈ ਆਪਣੀ ਜ਼ਮੀਨ ਨਹੀਂ ਛੱਡਦਾ ਹੁੰਦਾ। ਇਹ ਘਟਨਾ ਕੋਈ ਜ਼ਿਆਦਾ ਪੁਰਾਣੀ ਵੀ ਨਹੀਂ ਹੈਗੀ, 7-8 ਸਾਲ ਹੋਇਆ। ਇੱਥੇ ਆਲੇ ਦਾਲੇ ਜਿੰਨੀ ਵੀ ਜ਼ਮੀਨ ਆ ਉਹ ਇੱਕ ਹੀ ਜ਼ਿਮੀਂਦਾਰ ਦੀ ਸੀ ਤੇ ਵਿਚਾਲੇ ਬਿਲਕੁਲ ਵਿਚਾਲੇ ਆ ਕੇ ਟਰੈਕਟਰ ਖੜਦਾ ਸੀ। ਤਾਂ ਉਸ ਤੋਂ ਬਾਅਦ ਉਸ ਜ਼ਿਮੀਂਦਾਰ ਨੇ ਜਿਹੜੀ ਇਹ ਜ਼ਮੀਨ ਦਾਨ ਕੀਤੀ ਤੇ ਇੱਥੇ ਜੁੱਤੀਆਂ ਗੰਢਣ ਵਾਲਾ ਜਿਹੜਾ ਸਾਰਾ ਸਮਾਨ ਹੈ ਉਹ ਰੱਖਿਆ ਹੋਇਆ। ਤੁਸੀਂ ਜਾਣਦੇ ਹੋ ਵੀ ਬਾਬਾ ਰਵਿਦਾਸ ਜੀ ਸੀ ਜੋ ਉਹ ਜੁੱਤੀਆਂ ਗੰਢਣ ਦਾ ਕੰਮ ਕਰਦੇ ਸੀਗੇ। ਬਾਬਾ ਜੀ ਕਿਵੇਂ ਬਣਿਆ ਇਹ ਧਾਰਮਿਕ ਸਥਾਨ?
ਇਹ ਜੀ ਟਰੈਕਟਰ ਰੁਕਦਾ ਸੀ ਉਰੇ। ਮਤਲਬ ਟਰੈ ਜਗ੍ਹਾ ਤਾਂ ਜ਼ਿਮੀਂਦਾਰਾਂ ਨੇ ਮੁੱਲ ਲਿੱਤੀ ਸੀ।
ਇਹ ਜਗ੍ਹਾ ਕਿਹਦੀ ਸੀਗੀ? ਅੱਛਾ ਜੀ।
ਇਹ ਮੁੱਲ ਲਿੱਤੀ ਦੀ ਜਗ੍ਹਾ ਇਹਨਾਂ ਨੇ ਜਦੋਂ ਟਰੈਕਟਰ ਰੁਕਣ ਲੱਗ ਗਿਆ ਵੀ ਇਹ ਲਿਆਏ ਇੱਕ ਦੋ ਵਾਰੀ ਟਰੈਕਟਰ ਵੀ ਲਿਆਏ ਪੁੱਛੇ ਬੱਚੇ ਇਹ ਪਰਾਂ ਲੈ ਜਾ ਕਰਨ ਤਾਂ ਸਟਾਰਟ ਹੋ ਜਾ ਕਰੇ, ਉਰਾਂ ਲਿਆ ਕਰਨ ਬੰਦ ਹੋ ਜਾ ਕਰੇ।
ਅੱਛਾ, ਵੀ ਆਪਦੇ ਆਪ ਹੀ ਬੰਦ ਹੋ ਜਾਂਦਾ ਸੀ।
ਆਪ ਹੀ ਬੰਦ ਹੋ ਜਾ ਕਰੇ ਟਰੈਕਟਰ ਆ ਵੀ। ਮੁੜ ਕੇ ਭਾਈ ਇਹ ਦੇਖ ਲੈ ਜਦੋਂ ਬੰਦ ਹੋ ਜਾ ਕਰੇ ਮੁੜ ਕੇ ਇਹਨਾਂ ਦੇ ਖਪੇ ਕਈ ਦਿਨ ਮੁੜ ਕੇ ਬਾਹਰੋਂ ਵੀ ਟਰੈਕਟਰ ਲਿਆਂਦੇ ਇਹਨਾਂ ਨੇ, ਉਹ ਵੀ ਬੰਦ ਹੋਣ ਲੱਗ ਗਏ।
ਹੂੰ।
ਤੇ ਉਦੋਂ ਬਾਅਦ ਇਹਨਾਂ ਨੇ ਭਾਈ ਬਾਹਰ ਗਏ ਬੰਦੇ, ਬਾਹਰੋਂ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਐਂ ਕਰਕੇ ਬਾਬੇ ਦੀ ਜਗ੍ਹਾ ਹੈਗੀ ਵੀ ਭਾਈ ਇਹ ਤੁਸੀਂ ਛੱਡ ਦਿਓ, ਧੋਖਾ ਖਾਓਗੇ।
ਅੱਛਾ।
ਹਾਂ, ਫਿਰ ਇਹ ਭਾਈ ਇਹਨਾਂ ਨੇ ਜਗ੍ਹਾ ਛੱਡੀ ਹੈ, ਜਗ੍ਹਾ ਛੱਡੀ ਅੱਧਾ ਕਿੱਲਾ ਇਹ ਹੈ ਅੱਧਾ।
ਕੀ ਨਾਮ ਸੀ ਜੀ ਇਹ?
ਇਹਦਾ ਨਾਂ ਸੀ ਬੂਟਾ।
ਅੱਛਾ।
ਰਤੀਏ ਤੋਂ ਮੁੰਡਾ ਇਹ।
ਮੁੱਲ ਲਿੱਤੀ ਸੀ ਇਹਨਾਂ ਨੇ ਜਗ੍ਹਾ?
ਹਾਂ ਰਤੀਏ ਤੋਂ ਆ ਕੇ ਉਰੇ ਮੁੱਲ ਲਿੱਤੀ ਦੀ।
ਠੀਕ ਆ। ਕਿਹੜੀ ਜਗ੍ਹਾ ਤੇ ਰੁਕਦਾ ਸੀ ਟਰੈਕਟਰ?
ਇਹ ਜਗ੍ਹਾ ਤੇ ਇੱਥੇ ਹੀ, ਹਾਂ ਆਪਣੇ ਸਾਹਮਣੇ ਕਿੱਥੇ ਖੜੇ ਹਾਂ ਉਰੇ, ਇਹ ਅੱਧੇ ਕਿੱਲੇ 'ਚ ਹੀ ਆ ਕੇ।
ਇਹ ਅੱਧਾ ਕਿੱਲਾ ਸੀ ਉਹਦਾ ਕਿ ਕੋਈ ਹੋਰ ਜਗ੍ਹਾ ਵੀ ਇੱਥੇ?
ਅੱਧਾ ਕਿੱਲਾ ਜਗ੍ਹਾ ਉਹਦੀ ਸਾਰੀ ਹੈ।
ਅੱਛਾ, ਉਹਦੀ ਸਾਰੀ ਜਗ੍ਹਾ ਹੈ ਇਹ।
ਅੱਜ ਸਾਰੇ ਉਹ ਲਿੱਤੇ ਹੋਏ ਨੇ ਉਹਦੇ ਵੀਹ ਪੱਚੀ ਕਿੱਲੇ ਜਗ੍ਹਾ ਦੇ ਲਿੱਤੇ ਹੋਏ ਨੇ ਉਹਨੇ।
ਫਿਰ ਇਹ ਜਗ੍ਹਾ ਦਾਨ ਕਰਤੀ ਜੀ?
ਇਹ ਦਾਨ ਕਰਤੀ ਉਹਨੇ ਅੱਧਾ ਕਿੱਲਾ।
ਬਾਬੇ ਰਵਿਦਾਸ ਦੀ ਜਗ੍ਹਾ ਬਣਾਤੀ।
ਹਾਂ ਬਾਬੇ ਰਮਦਾਸ ਦੀ ਜਗ੍ਹਾ ਬਣਾਤੀ ਇਹ ਵੀ, ਮਤਲਬ ਭਾਈ ਇਹ ਬਾਬੇ ਦੀ ਹੈ ਜਗ੍ਹਾ। ਮ- ਇਹਨੂੰ ਹੋ ਗਏ ਸੱਤ ਅੱਠ ਸਾਲ ਜੀ, ਅੱਠ ਸਾਲ।
ਕਿੰਨਾ ਕੁ ਟਾਈਮ ਹੋ ਗਿਆ ਇਸ ਗੱਲ ਨੂੰ ਜੀ?
ਅੱਛਾ ਜੀ।
ਹਾਂ।
ਉਦੋਂ ਬਾਅਦ ਇਹ ਦੁਬਾਰੇ ਛੱਡ ਛੁੱਡ ਪਾਇਆ ਸਾਰਾ।
ਹਾਂ ਤੋਂ ਬਾਅਦ ਅਸੀਂ ਫਿਰ ਮ- ਮ- ਮਤਲਬ ਇਕੱਠੇ ਕਰਕੇ ਪੈਸੇ ਕੁਛ ਬਾਬੇ ਦੇ ਹੋ ਗਏ ਇਹ ਫਿਰ ਛੱਡ ਪਾਤਾ ਸੀ।
ਹੂੰ। ਕੋਈ ਜ਼ਮੀਨ ਦੇ ਵਿੱਚੋਂ ਮਤਲਬ ਚੀਜ਼ ਤਾਂ ਨੀ ਨਿਕਲੀ ਬਾਬੇ ਦੀ?
ਨਾ ਨਾ ਚੀਜ਼ ਕੋਈ ਨਹੀਂ ਨਿਕਲੀ ਮੈਂ ਤੈਨੂੰ ਆਪਾਂ ਵੱਡੀ ਆਪਾਂ ਕਹਿ ਦਈਏ ਸੌ ਦੀਆਂ ਇੱਕ ਲਾ ਦਈਏ ਕੋਈ ਲਾ- ਆਪਾਂ ਨਾ ਲਾਈਏ ਸੌ ਦੀ ਇੱਕ ਨਾ ਆਪਾਂ ਨੂੰ ਲੋੜ ਹੈ। ਜਿਹੜੀ ਚੀਜ਼ ਹੋਈ ਆ ਉਹੀ ਦੱਸੀ ਆਪਾਂ। ਵੀ ਭਾਈ ਆਹ ਗੱਲ ਹੋਈ ਆਹ ਬਾਤ ਹੋਈ ਆ ਬਾਹਰ ਗਿਆ ਬੰਦਾ ਬਾਹਰ ਗਿਆ ਕੇ ਗਏ ਨੂੰ ਉਹਨੇ ਦੱਸਿਆ ਵੀ ਐਂ ਕਰਕੇ ਭਾਈ ਜਗ੍ਹਾ ਬਾਬੇ ਦੀ ਆ ਪੁਰਾਣੀ ਇਹ ਇਹ ਰਮਦਾਸ ਭਗਤ ਦੀ ਤੂੰ ਛੱਡ ਦੇ।
ਠੀਕ ਹੈ ਜੀ।
ਹੂੰ।
ਅੱਛਾ ਜੀ।
ਇਹਨੇ ਛੱਡਤੀ ਅੱਧਾ ਕਿੱਲਾ। ਵੀ ਭਾਈ ਹੌਲੀ ਹੌਲੀ ਤੈਨੂੰ ਪਤਾ ਪਤਾ ਲੱਗ ਗਿਆ ਤੈਨੂੰ ਮੈਨੂੰ। ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਗੱਲ ਵਧੀ ਗਈ ਹੈ। ਤੇ ਇੱਥੇ ਹੁਣ ਭਾਈ ਪੂਰਨਮਾਸੀ ਭਰਦੀ ਹੈਗੀ ਮਤਲਬ ਮਹੀਨੇ ਦੀ ਮਹੀਨੇ।
ਅੱਛਾ ਮੈਂ ਉੱਥੇ ਪੜ੍ਹਿਆ ਦੇਖਿਆ ਸੀ ਮਤਲਬ ਅ, ਲਿਖਿਆ ਹੋਇਆ ਸੀ ਜਿਹੜਾ ਬੋਰਡ ਲੱਗਿਆ ਵੀ ਚਰਨ ਛੋਹ ਗੰਗਾ guru ਰਵਿਦਾਸ ਦੀ।
ਹਾਂ ਹਾਂ ਚੱਲ ਕੋਈ ਤੇ ਗੰਗਾ ਵੀ ਚੱਲੀ ਉਰੋਂ ਦੀ।
ਅੱਛਾ।
ਜੇ ਗੰਗਾ ਚੱਲੀ ਐ ਤਾਂ ਫੇਰ ਹੀ ਗੁਰੂ ਦਾ ਥਾਂ ਨਿਕਲਿਆ ਨਾ।
ਵੀ ਇੱਥੋਂ ਗੰਗਾ ਚੱਲਦੀ ਹੁੰਦੀ ਸੀ?
ਇਹ ਗੰਗਾ ਚੱਲਦੀ ਦੀ ਪਾਣੀ ਚੱਲਦਾ ਤੀ ਇੱਥੋਂ ਦੀ ਐ ਪੁਰਾਣੇ ਸਮੇਂ 'ਚ।
ਪੁਰਾਣੇ ਸਮਿਆਂ 'ਚ। ਇਹ ਗੱਲਾਂ ਦੱਸੀਆਂ ਨੇ ਮਤਲਬ।
ਹਾਂ ਤਾਂ ਹੈਗੀ ਆ ਅੱਜ ਗੱਲਾਂ ਦੱਸੀਆਂ ਕੀ ਹੈਗੀ ਆ ਗੱਲਾਂ।
ਸੱਚੀਆਂ ਗੱਲਾਂ ਨੇ।
ਹਾਂ ਪੱਕੀ ਗੱਲ ਆ ਕਦੋਂ ਮਰਜ਼ੀ ਪੁੱਛ ਲਿਓ ਕਿਸੇ ਨੂੰ ਮਰਜ਼ੀ ਪੁੱਛ ਲਿਓ ਵੀ ਹਾਂ ਗੰਗਾ ਚੱਲੀ ਹੈ ਜਾਂ ਨਾ ਚੱਲੀ ਹੈ ਅਗਲਾ ਤੁਹਾਨੂੰ ਆਪੇ ਦੱਸੂ ਵੀ ਗੰਗਾ ਚੱਲੀ ਹੈ ਉਹ ਹਾਂਜੀ ਪੱਕੀ ਗੱਲ ਹੈ।
ਅੱਛਾ। ਤੇ ਹੁਣ ਸੰਗਤ ਆਉਂਦੀ ਹੈ ਜੀ ਇੱਥੇ?
ਸੰਗਤ ਵਾਧੂ। ਪੂ ਪੂਰਨਮਾਸੀ ਨੂੰ ਆਪਾਂ ਮਤਲਬ ਪੰਜ ਤਰੀਕ ਨੂੰ ਭਰੂ ਹੁਣ।
ਕਿਹੜੇ ਦਿਨ ਭਰਦਾ ਮਤਲਬ ਇੱਥੇ ਮੇਲਾ? ਅੱਛਾ ਊਂ ਸਾਲ 'ਚ ਵੀ ਕੋਈ ਦਿਹਾੜਾ ਮਨਾਉਂਦੇ ਹੋ?
ਸਿਆਲ ਚ ਮਨਾਉਂਦੇ ਬਾਬੇ ਦਾ ਜਦੋਂ ਜਨਮ ਦਿਹਾੜਾ ਹੁੰਦਾ ਗਾ।
ਦੂਜੇ ਮਹੀਨੇ?
ਹਾਂ ਜਦੋਂ ਆਪਾਂ ਬਾਬੇ ਦੇ ਰਮਦਾਸ ਭਗਤ ਦਾ ਉਹ ਕਰਦੇ ਹੈਗੇ ਉਦੋਂ ਇਹਦਾ ਪ- ਆਪਾਂ ਦਿਨ ਵੀ ਮਨਾਉਂਦੇ ਹੈਗੇ।
ਠੀਕ ਹੈ ਜੀ। ਸ਼ੁਕਰੀਆ ਬਾਬਾ ਜੀ।
ਠੀਕ ਆ ਬਈ।